ਜਿੰਨੇ ਵੀ ਸੰਸਾਰ ਦੇ ਵਿੱਚ ਗੁਰੂ ਪੀਰ ਅਵਤਾਰ ਆਏ ਆ, ਸਾਰਿਆਂ ਦੇ ਵਿੱਚ ਸ਼ਬਦ ਦੀ ਖੇਡ ਹੋਈ ਹੈ। ਔਰ ਅਕਾਲ ਪੁਰਖ ਨੇ ਸਭ ਤੋਂ ਪਹਿਲਾਂ ਸਾਰੇ ਗੁਰੂ ਪੀਰ ਅਵਤਾਰਾਂ ਦੇ ਵਿੱਚ ਸ਼ਬਦ ਨੂੰ ਇਹ ਭੇਜਿਆ ਸੰਸਾਰ ਦੇ ਵਿੱਚ ਹੋਕਾ ਦੇਣ ਵਾਸਤੇ। ਔਰ ਜਦੋਂ ਵੀ ਗੁਰੂ ਪੀਰ ਅਵਤਾਰ ਮੁੜ ਕੇ ਸੱਚਖੰਡ ਗਏ ਆ, ਤਾਂ ਉਹਨਾਂ ਨੇ ਜਾ ਕੇ ਅਕਾਲ ਪੁਰਖ ਅੱਗੇ ਸਾਰਿਆਂ ਨੇ ਹੱਥ ਖੜ੍ਹੇ ਕਰਤੇ ਕਿ ਐ ਅਕਾਲ ਪੁਰਖ, ਇਹ ਸੰਸਾਰ ਨੂੰ ਸੰਭਾਲਣਾ ਸਾਡਾ ਕੰਮ, ਸਾਡੇ ਵੱਸ ਦਾ ਕੰਮ ਨਹੀਂ ਹੈ। ਸੋ ਬਾਣੀ ਦੇ ਵਿੱਚ ਦੱਸਿਆ ਹੈ, ਉਹ ਕਹਿ ਰਹੇ ਕਿ ਸਾਡੀ ਤਾਂ ਕੋਈ ਗੱਲ ਹੀ ਨਹੀਂ ਮੰਨ ਰਿਹਾ। ਇਹ ਜੋ ਦਾਸ ਬਾਣੀ ਪੜ੍ਹ ਕੇ ਸੁਣਾਉਣ ਲੱਗਾ ਆਪ ਜੀ ਨੂੰ, ਇੱਕ ਚੇਤ ਸੈਂਚੇ ਸੰਮਤ ਪੰਜ, ਹਰ ਭਗਤ ਦੁਆਰ ਜੇਠੂਆ, ਔਰ ਇੱਕੀ ਨੰਬਰ ਗ੍ਰੰਥ ਦੀ ਲਿਖਤ ਹੈਗੀ ਹੈ। ਇਹ ਨਵੀਂ ਪ੍ਰਿੰਟਿੰਗ ਦੇ ਹਿਸਾਬ ਨਾਲ ਗਿਆਰਾਂ ਸੌ ਪੰਦਰਾਂ ਪੇਜ ਤੇ ਹੈ। ਗੁਰ ਅਵਤਾਰ ਪੈਗੰਬਰ ਕਹਿਣ ਸੁਣ ਪੁਰਖ ਅਵਿਨਾਸ਼ੀ, ਸੱਚ ਦਈਏ ਦਰੜਾਈਆ, ਸਾਡੀ ਮੰਨੇ ਕੋਈ ਨਾ ਆਖੀ, ਆਖਰ ਮਿਲਣ ਕੋਈ ਨਾ ਪਾਈਆ। ਆਤਮ ਧਾਰ ਰਿਹਾ ਕੋਈ ਨਾ ਸਾਥੀ, ਪਰਮਾਤਮ ਵਜੇ ਨਾ ਕੋਈ ਵਧਾਈਆ। ਚਾਰੋਂ ਕੁੰਟ ਅੰਧੇਰੀ ਰਾਤੀ, ਨੂਰੀ ਚੰਦ ਨਾ ਕੋਈ ਚਮਕਾਈਆ। ਧਰਮ ਦਾ ਰਿਹਾ ਨਾ ਕੋਈ ਜਮਾਤੀ, ਹਕੀਕਤ ਵਾਲੀ ਨਾ ਕੋਈ ਪੜਾਈਆ। ਕਲਯੁਗ ਕੂੜੀ ਕਿਰਿਆ ਵਿਕੇ ਹਾਟੀ, ਕੀਮਤ ਆਪਣੀ ਗਏ ਗਵਾਈਆ। ਜੋਤ ਜਗੀ ਨਾ ਕਿਸੇ ਲਲਾਟੀ, ਨਿਰਗੁਣ ਨੂਰ ਨਾ ਕੋਈ ਰੁਸ਼ਨਾਈਆ। ਅੰਮ੍ਰਿਤ ਰਸ ਰਿਹਾ ਕੋਈ ਨਾ ਚਾਟੀ, ਚੇਟਕ ਕੂੜ ਹੋਇਆ ਹਲਕਾਈਆ। ਬੂੰਦ ਮਿਲੇ ਨਾ ਕੋਈ ਸਵਾਂਤੀ, ਅਗਨੀ ਤਤ ਨਾ ਕੋਈ ਬੁਝਾਈਆ। ਸ਼ਬਦ ਸੁਣੇ ਕੋਈ ਨਾ ਨਾਦੀ, ਅਨਹਦ ਧੁਨ ਨਾ ਕੋਈ ਸੁਣਵਾਈਆ। ਭੇਵ ਖੁੱਲੇ ਨਾ ਕੋਈ ਬ੍ਰਹਮਾਦੀ, ਬ੍ਰਹਮੰਡ ਪਰਦਾ ਨਾ ਕੋਈ ਉਠਾਈਆ।
ਕਿਸੇ ਨੇ ਸੂਰ ਗਾਂ ਖਾਧੀ ਢਾਡੀ, ਸਾਰੇ ਤੈਨੂੰ ਗਏ ਭੁਲਾਈਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਤੁਰਦਾ ਵਰ ਦਰ ਠੰਡੇ ਆਸ ਰਖਾਈਆ। ਪੁਰਖ ਅਕਾਲ ਕਹੇ ਗੁਰ ਅਵਤਾਰ ਪੈਗੰਬਰੋ, ਸਭ ਦੇ ਖੋਲ ਕੇ ਦੱਸੋ ਇਰਾਦੇ, ਇਰਦ ਗਿਰਦ ਧਿਆਨ ਲਗਾਈਆ। ਤੁਹਾਡੇ ਮੁਰੀਦਾਂ, ਤੁਹਾਡੇ ਸਿੱਖਾਂ, ਤੁਹਾਡੇ ਸ਼ਿਸ਼ਾਂ ਕਿਉਂ ਪਸ਼ੂ ਪਰਿੰਦੇ ਖਾਧੇ? ਕੀ ਤੁਸੀਂ ਆਏ ਸਮਝਾਈਆ? ਤੁਹਾਡੇ ਸ਼ਬਦ ਕਲਮੇ ਨਾਲ ਕਿਉਂ ਨਾ ਜਾਗੇ? ਪੜ੍ਹਨ ਵਾਲਿਆਂ ਅੰਦਰ ਸੁਰਤ ਨਾ ਕੋਈ ਖਲਾਈਆ। ਤੁਸੀਂ ਸਾਰਿਆਂ ਨੂੰ ਇੰਨਾ ਸੰਦੇਸ਼ ਦੇ ਕੇ ਆਏ ਹੋ, ਤੁਹਾਡੇ ਸੰਦੇਸ਼ ਨਾਲ ਕੋਈ ਜਾਗਿਆ ਕਿਉਂ ਨਹੀਂ ਹੈਗਾ? ਦੀਨ ਮਜ਼ਹਬ ਜਿਹੜੇ ਤੁਸਾਂ ਸਾਜਣ ਸਾਜੇ, ਕਿਉਂ ਨਾ ਸਾਜਣ ਹੋ ਕੇ ਤੋੜ ਨਿਭਾਈਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਤੁਰਦਾ ਹਰ, ਤੁਰਦਾ ਹੁਕਮ ਇੱਕ ਸੁਣਾਈਆ। ਗੁਰ ਅਵਤਾਰ ਪੈਗੰਬਰੋ ਹਾਂ ਕਰੋ ਜਾਨਾ, ਇੱਕੋ ਵਾਰ ਸੁਣਾਈਆ। ਤੁਸੀਂ ਸੱਚ ਦੱਸੋ ਜਿੰਨਾ ਸੂਰ ਖਾਧਾ ਜਾਂ ਗਾਂ ਡੰਗਰਾਂ ਰਸ ਬਣਾਈਆ, ਕੀ ਉਹਨਾਂ ਨੂੰ ਮੇਰੀ ਦਰਗਾਹ ਵਿੱਚ ਦਿਓਗੇ ਥਾਂ? ਮੈਨੂੰ ਦਿਓ ਸਮਝਾਈਆ। ਜੇ ਪਸ਼ੂ ਪੰਛੀ ਖਾਣਾ ਨਹੀਂ ਗੁਨਾਹ, ਗੁਨਾਹ ਗਬਰ ਮਨਾਈਆ, ਕਿੱਥੋਂ ਦਿਓਗੇ ਪਨਾਹ? ਪੁਸਤ ਹੱਥ ਟਿਕਾਈਆ। ਨੇਤਰ ਖੋਲ ਕੇ ਦਿਓ ਵਿਖਾ, ਇਸ਼ਾਰੇ ਨਾਲ ਸਮਝਾਈਆ। ਤੁਸੀਂ ਖੁਦ ਕਿਉਂ ਨਹੀਂ ਲਿਆ ਖਾ, ਖਾ ਪੀ ਕੇ ਦਿੱਤਾ ਵਿਖਾਈਆ? ਕਿਉਂ ਮੇਰਾ ਕਲਮਾ ਆਏਗਾ ਗਾਈਡ ਕਹਿ ਕੇ ਸੀਸ ਨਵਾਈਆ। ਕਰਦੇ ਆਏ ਦੁਆ ਵਾਸਤੇ ਤੁਰਦੇ ਅੱਗੇ ਪਾਈਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਤੁਰ ਫਰਮਾਣਾ ਇੱਕ ਸੁਣਾਈਆ। ਗੁਰ ਅਵਤਾਰ ਪੈਗੰਬਰ ਕਹਿਣ ਪ੍ਰਭੂ ਜੇ ਅਸੀਂ ਨਹੀਂ ਤੇਰਾ ਸ਼ਬਦ ਤਸਦੀਕ ਸ਼ਹਾਦਤ ਇੱਕ ਭੁਗਤਾਈਆ। ਅਸੀਂ ਕਿਸੇ ਨੂੰ ਆਖਿਆ ਕਿਸੇ ਨੂੰ ਆਖਿਆ ਨਹੀਂ ਇਹ ਅਗੰਮੀ ਰੀਤ, ਤੁਰ ਮਾਲਕ ਦਿੱਤੀ ਦ੍ਰਿੜਾਈਆ। ਸਿਰਫ ਤੇਰੇ ਨਾਲ ਦੱਸੀ ਤੌਫੀਕ, ਸਿਫਤਾਂ ਵਿੱਚ ਸਲਾਹੀਆ। ਹਰ ਘਰ ਹਰ ਘਟ ਦਿਸਿਆ ਨਜ਼ਦੀਕ, ਗ੍ਰਹਿ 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 ਡੇਰਾ ਲਾਈਆ। ਮੰਦਰ ਸਦਾ ਵਸਨੀਕ, ਸਾਢੇ ਤਿੰਨ ਹੱਥ ਸੋਭਾ ਪਾਈਆ। ਸਭ ਦੀ ਆਸ਼ਾ ਮਨਸਾ ਕਰੇ ਉਮੀਦ, ਹਿਰਦੇ ਜੋ ਹਿਰਦੇ ਰਿਹਾ ਧਿਆਈਆ। ਸ਼ਬਦ ਗੁਰੂ ਕਹੇ ਮੈਂ ਅੰਨਾ ਬੋਲਾ, ਸੁਣ ਕੁਛ ਨਾ ਪਾਈਆ। ਪੇਖਾ ਧਾਰੀ ਬੱਸਾਂ ਵਿੱਚ ਕਾਇਆ ਚੋਲਾ, ਤੱਤਾਂ ਵਿੱਚ ਸੋਭਾ ਪਾਈਆ। ਜਿਸ ਵੇਲੇ ਚਾਹਾਂ ਆਪਣੀ ਧਾਰ ਦੀ ਬੋਲ ਬੋਲਾਂ, ਅਣਬੋਲਤ ਹੋ ਕੇ ਆਪਣਾ ਰਾਗ ਸੁਣਾਈਆ। ਜੇ ਮੈਂ ਕਹਿ ਦਿੱਤਾ ਪ੍ਰਭੂ ਮੌਲਾ, ਸਾਰਿਆਂ ਮੌਲਾ ਕਹਿ ਕਹਿ ਕੇ ਰੌਲਾ ਦਿੱਤਾ ਪਾਈਆ। ਜੇ ਮੈਂ ਕਿਹਾ ਸਤਨਾਮ, ਤੇ ਸਤ ਸਤ ਸਾਰੇ ਰਹੇ ਗਾਈਆ। ਜੇ ਮੈਂ ਕਿਹਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇ ਬਾਬਾ ਗੁਰੂ ਦੀ ਸਾਰ ਸਾਰੇ ਕਰਨ ਵਡਿਆਈ ਆ। ਤੇ ਜੇ ਮੈਂ ਕਹਾਂ ਉਹ ਪ੍ਰਭੂ, ਤੇ ਜੇ ਮੈਂ ਕਹਾਂ ਉਸ ਪ੍ਰਭੂ ਦਾ ਨਾ ਕੋਈ ਨਾਮ ਨਾ ਕੋਈ ਨਿਸ਼ਾਨ, ਤੇ ਤੁਸੀਂ ਕਿਸ ਦਾ ਗਾਉਂਦੇ ਢੋਲਾ? ਫਿਰ ਸਾਰੇ ਫਿਰ ਉਹ ਸਾਰੇ ਦੇਣ ਭੁਲਾਈ ਆ। ਜੇ ਮੈਂ ਕਹਾਂ ਉਹ ਤੱਕੜ ਵਾਲਾ ਤੋਲ ਤੋਲਾ, ਜੇ ਮੈਂ ਕਹਾਂ ਧੁਰ ਦਰਗਾਹ ਦਾ ਦੂਲਾ, ਜੇ ਮੈਂ ਕਹਾਂ ਉਹਦਾ ਹੁਕਮ ਮਾਕੂਲਾ, ਜੇ ਮੈਂ ਕਹਾਂ ਉਹ ਸਾਰਿਆਂ ਅੰਦਰ ਫਲਿਆ ਫੂਲਾ, ਫਿਰ ਹੱਥ ਜੋੜ ਕੇ ਸਾਰੇ ਸੀਸ ਨਵਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸਚ ਕਰਨੀ ਕਾਰ ਕਮਾਈ ਆ। ਸ਼ਬਦ ਕਹੇ ਮੈਂ ਰਾਮ ਬਣ ਗਿਆ, ਸੀਤਾ ਪਿੱਛੇ ਭੱਜਿਆ ਬਾਉ ਦਾਈ ਆ। ਸ਼ਬਦ ਕਹੇ ਮੈਂ ਕਾਨ ਬਣ ਗਿਆ, ਰਾਧਾ ਪਿੱਛੇ ਬੰਸੀ ਰਿਹਾ ਵਜਾਈ ਆ। ਸ਼ਬਦ ਕਹੇ ਮੈਂ ਮੂਸਾ ਬਣ ਗਿਆ, ਮੂੰਹ ਦੇ ਭਾਰ ਰਗੜ ਕੇ ਨੱਕ ਦਿੱਤਾ ਕਸਾਈ ਆ। ਸ਼ਬਦ ਕਹੇ ਮੈਂ ਈਸਾ ਬਣ ਗਿਆ, ਗਲ ਫਾਸੀ ਲਈ ਅਟਕਾਈ ਆ। ਸ਼ਬਦ ਕਹੇ ਮੈਂ ਮੁਹੰਮਦ ਬਣ ਗਿਆ, ਕਲਮਿਆਂ ਪਿੱਛੇ ਦਿੱਤੀ ਦੁਹਾਈ ਆ। ਸ਼ਬਦ ਕਹੇ ਮੈਂ ਨਾਨਕ ਬਣ ਗਿਆ, ਗਰੀਬੀ ਵੇਸ ਵਟਾਈ ਆ। ਗਰੀਬੀ ਵੇਸ ਧਰਤੀ ਕਦਮਾਂ ਨਾਲ ਮਲਾਈ ਆ। ਸ਼ਬਦ ਕਹੇ ਮੈਂ ਗੋਬਿੰਦ ਬਣ ਗਿਆ, ਖੰਡਾ ਖੜਗ ਚਮਕਾਈ ਆ। ਸ਼ਬਦ ਕਹੇ ਮੈਂ ਸਭ ਨੂੰ ਛੱਡ ਗਿਆ, ਸ਼ਬਦ ਸ਼ਬਦ ਵਿੱਚ ਸਮਾਈ ਆ।
ਸ਼ਬਦ ਕਹੇ ਮੈਂ ਸਭ ਕੁਝ ਬਣ ਗਿਆ, ਆਪੇ ਪੀਤਾ ਆਪੇ ਮਾਈਆ। ਸ਼ਬਦ ਕਹੇ ਮੈਂ ਤਾਣਾ ਤਣ ਗਿਆ, ਲੱਖ ਚੁਰਾਸੀ ਨਜ਼ਰੀ ਆਈ ਆ। ਸ਼ਬਦ ਕਹੇ ਮੈਂ ਬਿਸ਼ਨ ਬ੍ਰਹਮਾ, ਸ਼ਬਦ ਘਾੜਤ ਕੜ ਗਿਆ। ਸੰਸਾਰੀ ਭੰਡਾਰੀ ਸੰਘਾਰੀ ਨੌ ਰਖਾਈ ਆ। ਸ਼ਬਦ ਕਹੇ ਜੇ ਮੈਨੂੰ ਤੱਕੋ, ਮੈਂ ਸਾਰਿਆਂ ਦੇ ਵਿੱਚ ਵੜ ਗਿਆ। ਬਿਨ ਮੇਰੇ ਤੋਂ ਜਿੰਦਾ ਨਜ਼ਰ ਕੋਈ ਨਾ ਆਈ ਆ। ਸ਼ਬਦ ਕਹੇ ਮੈਂ ਅੰਦਰ ਕਾਇਆ ਮੰਦਰ ਤੇ ਸਭ ਦੀ ਚੋਟੀ ਉੱਤੇ ਚੜ ਗਿਆ। ਸਿਖਰ ਬਹਿ ਕੇ ਆਪਣਾ ਆਸਣ ਲਾਈ ਆ। ਸ਼ਬਦ ਕਹੇ ਮੈਂ ਮੂਰਖ ਮੂੜ ਬਣ ਗਿਆ, ਅਕਲ ਵਿਦਿਆ ਨਾ ਕੋਈ ਚਤਰਾਈ ਆ। ਸ਼ਬਦ ਕਹੇ ਮੈਂ ਸਭ ਕੁਛ ਪੜ ਗਿਆ, ਮੇਰੇ ਪੜਾਇਆਂ ਤੋਂ ਬਿਨਾਂ ਗੁਰ ਅਵਤਾਰ ਪੈਗੰਬਰ ਕਿਸੇ ਨੂੰ ਸਮਝ ਕਿਛ ਨਾ ਆਈ ਆ। ਸੋ ਸ਼ਬਦ ਕਹੇ ਮੈਂ ਪਹਿਲੀ ਚੇਤਰ ਜਗਤ ਜਹਾਨ ਦੇ ਮੈਦਾਨ ਵਿੱਚ ਖੜ ਗਿਆ, ਮਦਦ ਅਵਰ ਨਾ ਮੰਗ ਮੰਗਾਈ ਆ। ਆਪਣੇ ਬੇੜੇ ਅੰਦਰ ਸ੍ਰਿਸ਼ਟੀ ਦੀ ਦ੍ਰਿਸ਼ਟੀ ਨਾਲ ਲੜ ਗਿਆ, ਆਪਣੀ ਕਾਰ ਕਮਾਈ ਆ। ਨਾ ਕਦੇ ਜੰਮਿਆ ਨਾ ਕਦੇ ਮਰ ਗਿਆ, ਮੜੀ ਗੌਰ ਨਾ ਕੋਈ ਦਵਾਈ ਆ। ਨਾ ਹਿੰਦੂ ਨਾ ਸਿੱਖ, ਨਾ ਈਸਾਈ ਨਾ ਮੁਸਲਮਾਨ, ਤੇ ਨਾ ਮੈਂ ਕਿਸੇ ਮਜ਼ਹਬ ਨੂੰ ਚੰਗਾ ਕਰ ਵਰਜਿਆ। ਆਓ ਤੁਹਾਨੂੰ ਸਿੰਘਾਸਣ ਉੱਤੇ ਦਿਆਂ ਬਿਠਾਈ ਆ। ਜਦੋਂ ਦਿਲ ਕੀਤਾ ਉਹਨਾਂ ਦੇ ਹੱਥਾਂ ਵਿੱਚ ਫੜਾ ਕੇ ਨਿੱਕੀਆਂ ਨਿੱਕੀਆਂ ਪਰਚੀਆਂ ਬੱਚਿਆਂ ਵਾਂਗ ਦਿੱਤਾ ਪਰਚਾਈ ਆ। ਕਿਸੇ ਨੂੰ ਰਾਮ, ਕਿਸੇ ਨੂੰ ਕ੍ਰਿਸ਼ਨ, ਕਿਸੇ ਨੂੰ ਓਮ, ਅੱਲਾ ਸਤਨਾਮ ਦੇ ਕੇ ਜਗਤ ਵਾਲਾ ਖਰਚਾ, ਮਾਤ ਲੋਕ ਰਾਹੇ ਦਿੱਤਾ ਪਾਈ ਆ। ਓਨ ਆ ਕੇ ਉੱਤੇ ਧਰਤਿਆ, ਧਰਨੀ ਧਰਤ ਤਵਲ ਦਿੱਤੀ ਵਡਿਆਈ ਆ। ਗੁਣ ਗਾ ਕੇ ਪ੍ਰੀਤਮ ਅਰਸ਼ਿਆ, ਸਿਫਤ ਦਿੱਤੀ ਸੁਣਾਈ ਆ। ਜੋਤੀ ਜੋ ਸੂ ਪਰ ਆਪ ਆਪਣੀ ਕਿਰਪਾ ਕਰ, ਸਚ ਕਰਨੀ ਕਾਰ ਕਮਾਈ ਆ। ਸ਼ਬਦ ਗੁਰੂ ਕਹੇ ਸਾਰੇ, ਕਹਿੰਦੇ ਮੰਨੋ ਸ਼ਾਸਤਰ ਸਿਮਰਤ ਵੇਦ ਪੁਰਾਣ, ਅੰਜੀਲ ਕੁਰਾਨ ਧਿਆਨ ਲਗਾਈ ਆ। ਸ਼ਬਦ ਕਹਿ ਰਿਹਾ ਮੈਂ ਹੱਸਦਾ ਫਿਰਾਂ, ਮੈਂ ਹੱਸਦਾ ਫਿਰਾਂ, ਮੇਰੀ ਬਿਨਾ ਮੇਰੀ ਕਿਰਪਾ ਤੋਂ ਕਿਸੇ ਨੂੰ ਆਉਂਦਾ ਨਹੀਂ ਗਿਆਨ। ਪੜਿਆ ਹੱਥ ਕਿਛ ਨਾ ਆਈ ਆ।
ਹਰ ਸੰਗਤ ਜੀ, ਮੇਰਾ ਸਮਾਂ ਹੋ ਗਿਆ, ਇਸ ਕਰਕੇ ਮੈਂ ਇੱਥੇ ਖਿਮਾ ਦਾ ਜਾਚਕ ਹਾਂ। ਕੋਈ ਅੱਖਰ ਵਾਧਾ ਘਾਟਾ ਪੜ੍ਹਿਆ ਗਿਆ ਹੋਵੇ, ਮੈਂ ਸੱਚੇ ਪਾਤਸ਼ਾਹ ਚਰਨਾਂ ਵਿੱਚੋਂ ਹਰ ਸੰਗਤ ਦੇ ਚਰਨਾਂ ਚੋਂ ਖਿਮਾ ਦਾ ਜਾਚਕ ਹਾਂ। ਆਪਾਂ ਸਾਰਿਆਂ ਨੇ ਪੰਜ ਜੈਕਾਰੇ ਲਾਉਣੇ ਆ, ਸਾਥ ਦੇਣਾ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।